ਬੋਲੇ ਸੋ ਨਿਹਾਲ। ਸੰਤ ਬਾਬਾ ਕਿਰਪਾਲ ਸਿੰਘ ਜੀ ਛੰਨਾਵਾਲਾ ਦੇ ਨਗਰ ਤੋਂ ਪਹੁੰਚੇ ਨੇ ਸਾਡੇ ਕੋਲੇ ਬਾਬਾ ਜੀ, ਇਹਨਾਂ ਦਾ ਸਨਮਾਨ ਹੋਇਆ ਜੀ। ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਲੇਤਰਾਂ ਵਾਲੇ, ਉਹਨਾਂ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਭਾਈ ਸੁਖਪਾਲ ਸਿੰਘ ਜੀ ਗੋਗਾ ਜੀ, ਉਹ ਵੀ ਆਪਣਾ ਸਨਮਾਨ ਲੈਣ ਜੀ। ਬੋਲੇ ਸੋ ਨਿਹਾਲ। ਜੋ ਪੰਜੇ ਪਿਆ ਪੰਜ ਪਿਆਰੇ ਸਾਹਿਬਾਨ ਆਪਣਾ ਸਨਮਾਨ ਲੈਣ ਜੀ ਮਹਾਂਪੁਰਖਾਂ ਤੋਂ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਨਾਮ ਆਉਣਗੇ, ਸਤਿ ਸ੍ਰੀ ਅਕਾਲ, ਉਹਨਾਂ ਨੂੰ ਨਗਦ ਰਾਸ਼ੀ ਦਾ ਇਨਾਮ ਦਿੱਤਾ ਜਾਵੇਗਾ ਅਤੇ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਨ੍ਹਾਂ ਨੇ ਭਾਗ ਲਿਆ ਇਸ ਹਿੱਸੇ ਦੇ ਵਿੱਚ, ਉਹ ਸਾਰਿਆਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਕਿਸੇ ਬੱਚੇ ਨੇ ਨਿਰਾਸ਼ ਨਹੀਂ ਜਾਣਾ, ਕਿਉਂਕਿ ਜਿਹੜਾ ਬੱਚਾ ਅੱਜ ਨੰਬਰ 'ਚ ਨਹੀਂ ਆਉਂਦਾ, ਮਿਹਨਤ ਕਰੋ, ਕੱਲ੍ਹ ਨੂੰ ਤੁਸੀਂ ਨੰਬਰ ਦੇ ਵਿੱਚ ਵੀ ਆ ਸਕਦੇ ਹੋ। ਤੁਹਾਡਾ ਇੰਨਾ ਹੀ ਬੜਾ ਉੱਦਮ ਹੈ ਕਿ ਤੁਸੀਂ ਇਸ ਮੁਕਾਬਲੇ ਵਿੱਚ ਹਿੱਸਾ ਲਿਆ। ਸਤਿ ਸ੍ਰੀ ਅਕਾਲ। ਨਾਮਾਂ ਦੀ ਲਿਸਟ ਦੇ ਦਿਓ ਜੀ। ਸ੍ਰੀ ਅਕਾਲ। ਸਿਮਰਨਜੀਤ ਸਿੰਘ ਜੀ ਮਾਨ, ਜਿਨ੍ਹਾਂ ਨੇ ਤਿੰਨਾਂ ਦਿਨਾਂ ਇਸ ਪ੍ਰੋਗਰਾਮ ਨੂੰ ਆਪਣੇ ਕੈਮਰੇ ਵਿੱਚ ਬੰਦ ਕੀਤਾ ਤੋਂ ਲਾਈਵ ਚਲਾਇਆ, ਦੁਨੀਆ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਦੇਖਿਆ ਜਾਂਦਾ। ਭਾਈ ਆਓ ਜੀ ਸਿਮਰਨਜੀਤ ਸਿੰਘ, ਆਜੋ ਆਜੋ ਆਜੋ।
ਮੈਂ ਤਾਂ ਫੇਰ ਕਰ ਲੈਂਦੇ।
ਸ੍ਰੀ ਅਕਾਲ। ਸੋ ਸਾਰੀ ਸੰਗਤ ਦਾ ਫੇਰ ਬਹੁਤ ਬਹੁਤ ਧੰਨਵਾਦ ਆ। ਅਸੀਂ ਸੇਵਾਦਾਰ ਹਾਂ ਜੀ, ਤੁਸੀਂ ਬਸ ਸਹਿਯੋਗ ਰੱਖਿਆ ਕਰੋ ਸਾਡੇ ਨਾਲ ਹੀ, ਬਹੁਤ ਵਧੀਆ ਵਧੀਆ ਗਾ, ਕਿਰਪਾ ਕਰਕੇ।
ਸੋ ਬਹੁਤ ਬਹੁਤ ਧੰਨਵਾਦ ਸੰਤਾਂ ਮਹਾਂਪੁਰਖਾਂ ਦਾ, ਜਿਨ੍ਹਾਂ ਵੀ ਸੰਤਾਂ ਮਹਾਂਪੁਰਖਾਂ ਨੇ ਇਸ ਸਥਾਨਾਂ ਤੇ ਹਾਜ਼ਰੀਆਂ ਭਰੀਆਂ ਨੇ, ਬਹੁਤ ਬਹੁਤ ਧੰਨਵਾਦ। ਸੋ ਮੈਂ ਹੁਣ ਜਿਨ੍ਹਾਂ ਬੱਚਿਆਂ ਦੇ ਪਹਿਲਾਂ ਬੱਚੀਆਂ ਦੀ ਲਿਸਟ ਬੋਲੀ ਜਾਵੇਗੀ। ਛੇ ਇਨਾਮ ਰੱਖੇ ਗਏ ਹਨ ਪਹਿਲੇ। ਸੋ ਬੜਾ ਉਦਮ ਕਰਦੇ ਨੇ ਨੌਜਵਾਨ ਸਰਦਾਰੀਆਂ ਯੂਥ ਕਲੱਬ ਵਾਲੇ ਵੀਰ, ਕਿਉਂਕਿ ਜੇ ਬੱਚੇ ਇਸ ਮੁਕਾਬਲੇ ਗੁਰਬਾਣੀ ਕੰਠ ਮੁਕਾਬਲਿਆਂ ਵਿੱਚ ਜਾਂ ਪਹਿਲਾਂ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਪੱਗਾਂ ਦੇ ਮੁਕਾਬਲੇ ਹੋਏ ਹੋਏ ਸਨ। ਇਹਨਾਂ ਦਾ ਧੰਨਵਾਦ। ਸਭ ਤੋਂ ਪਹਿਲਾਂ ਸਰਦਾਰੀਆਂ ਯੂਥ ਕਲੱਬ ਵੱਲੋਂ ਸੰਤਾਂ ਮਹਾਂਪੁਰਖਾਂ ਦਾ ਸਨਮਾਨ ਕੀਤਾ ਜਾਵੇਗਾ। ਆਓ ਜੀ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ, ਜੋ ਇੱਕ ਨੰਬਰ ਤੇ ਬੱਚੀ ਆਈ ਹੈ ਕੇਸ ਮੁਕਾਬਲਿਆਂ ਦੇ ਵਿੱਚੋਂ,
ਕਾਹੀ ਬੁਲਾਈਏ।
ਸਾਢੇ ਛਿਆਲੀ ਇੰਚ ਇਸ ਬੱਚੀ ਦੇ ਕੇਸ ਹਨ, Sukhmanpreet Kaur, daughter of Suminder Singh. Sukhmanpreet Kaur, daughter of Suminder Singh, ਸਾਢੇ ਛਿਆਲੀ ਇੰਚ ਨੇ ਇਸ ਬੱਚੀ ਦੇ ਕੇਸ।
ਬਾਬਾ ਜੀ ਆ ਜਾਂਦੇ ਥੱਲੇ।
ਮੈਨੇਜਰ ਸਾਹਿਬ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਨੀਚੇ ਆ ਕੇ
ਪੂਰੀ ਕਰੀਏ। ਚੜਾ ਉੱਪਰ ਫਿਰ ਮੈਂ।
ਜੋ ਦੂਸਰੇ ਦੂਸਰੇ ਨੰਬਰ ਤੇ ਹੈ ਬੱਚੀ, ਉਸ ਦੇ ਸਾਢੇ ਤਰਤਾਲੀ ਇੰਚ ਕੇਸ ਹਨ, ਤਮਨਪ੍ਰੀਤ ਕੌਰ। ਇਹ ਪਹਿਲਾ ਜੀ। ਦੂਜਾ ਸਥਾਨ ਤਮਨਪ੍ਰੀਤ ਕੌਰ, ਡਾਟਰ ਆਫ ਅੰਮ੍ਰਿਤਪਾਲ ਸਿੰਘ, ਸਾਢੇ ਤਰਤਾਲੀ ਇੰਚ ਕੇਸ ਆ। ਇਹ ਵੀ ਬੱਚੀ ਵੀ ਆ ਜੇ ਜੀ। ਤੀਸਰਾ ਤੀਸਰਾ ਜੋ ਪ੍ਰਾਈਜ਼ ਹੈ ਵਾਰਸਦੀਪ
ਵਾਰਸੀ ਆਈ, ਵਾਰਸੀ ਆਈ। ਦੇਖੋ ਜੀ।
ਤੀਸਰਾ ਨੰਬਰ ਜਸਮੀਤ ਸ਼ਰਮਾ, ਡਾਟਰ ਆਫ ਤਰਸੇਮ ਸਿੰਘ, ਸਾਢੇ ਤਰਤਾਲੀ, ਸਵਾ ਤਰਤਾਲੀ ਇੰਚ ਕੇਸ ਨੇ ਇਸ ਬੱਚੀ ਦੇ। ਚੌਥਾ ਸਥਾਨ ਗੁਰਤਾਮ ਕੌਰ, ਡਾਟਰ ਆਫ ਸਿਮਰਨਜੀਤ ਸਿੰਘ, ਇਸ ਬੱਚੀ ਦੇ ਤਰਤਾਲੀ ਇੰਚ। ਚੌਥੇ ਨੰਬਰ ਵਾਲੀ ਬੱਚੀ ਗੁਰਤਾਮ ਕੌਰ। ਔਰ ਪੰਜਵੇਂ ਨੰਬਰ ਤੇ ਬੱਚੀ ਬਲਪ੍ਰੀਤ ਕੌਰ, ਡਾਟਰ ਆਫ ਸਿਮਰਨਜੀਤ ਸਿੰਘ, ਸਾਢੇ ਸਾਢੇ ਬਿਆਲੀ ਇੰਚ। ਸਤਿ ਸ੍ਰੀ ਅਕਾਲ। ਪੰਜਵਾਂ ਨੰਬਰ ਬਲਪ੍ਰੀਤ ਕੌਰ ਔਰ ਛੇਵਾਂ ਜਸਮੀਤ ਕੌਰ, ਡਾਟਰ ਆਫ ਅਵਤਾਰ ਸਿੰਘ, ਬਿਆਲੀ ਇੰਚ। ਛੇਵਾਂ ਸਥਾਨ ਜਸਮੀਤ ਕੌਰ, ਡਾਟਰ ਆਫ ਅਵਤਾਰ ਸਿੰਘ, ਬਿਆਲੀ ਇੰਚ। ਸੋ ਇਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਇਸ ਤੋਂ ਬਾਅਦ ਜੋ ਲੜਕੇ ਇਹ ਛੇ ਨੰਬਰਾਂ ਦੇ ਵਿੱਚ ਆਏ ਨੇ, ਪਹਿਲਾ ਸਥਾਨ ਉਰਮਾਨ ਸਿੰਘ ਸਨ ਆਫ ਕੁਲਵੰਤ ਸਿੰਘ, ਸਾਢੇ ਸਤਵੰਜਾ ਇੰਚ ਇਸ ਬੱਚੇ ਦੇ ਕੇਸ ਹਨ। ਉਰਮਾਨ ਸਿੰਘ ਸਨ ਆਫ ਕੁਲਵੰਤ ਸਿੰਘ, ਸਾਢੇ ਸਤਵੰਜਾ ਇੰਚ। ਦੂਸਰਾ ਸਥਾਨ ਹਰਿੰਦਰ ਸਿੰਘ ਸਨ ਆਫ ਗੁਰਦੀਪ ਸਿੰਘ, ਸਾਢੇ ਚੁਰੰਜਾ ਇੰਚ। ਔਰ ਤੀਸਰਾ ਵਾਰਸਦੀਪ ਸਿੰਘ ਸਨ ਆਫ ਕੁਲਦੀਪ ਸਿੰਘ, ਚੁਰੰਜਾ ਇੰਚ ਕੇਸ ਹਨ ਇਸ ਬੱਚੇ ਦੇ। ਵਾਰਸਦੀਪ ਸਿੰਘ ਕੁਲਦੀਪ ਸਿੰਘ ਤੀਜਾ ਸਥਾਨ।
ਸਤਿ ਸ੍ਰੀ ਅਕਾਲ। ਤੀਜੇ ਸਥਾਨ ਵਾਲਾ ਬੱਚਾ ਜਾਂ ਕੋਈ ਉਹਨਾਂ ਦਾ ਕੋਈ ਪਰਿਵਾਰ ਦਾ ਹੋ ਜੀ ਭਾਈ, ਉਹ ਆ ਕੇ ਲੈ ਜਾਓ। ਵਾਰਸਦੀਪ ਸਿੰਘ son of Kuldeep Singh, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਆ ਜਾਓ ਕੋਈ ਭਾਈ। ਚੌਥਾ ਸਥਾਨ Prince Preet Singh son of Jinder Singh, ਤਰਵੰਜਾ ਇੰਚ ਲੰਬੇ ਕੇਸਾਂ ਨੇ ਇਸ ਬੱਚੇ ਦੇ। Prince Preet Singh son of Jinder Singh, ਤਰਵੰਜਾ ਇੰਚ। ਤੇ ਉਸ ਤੋਂ ਬਾਅਦ ਪੰਜਵਾਂ ਸਥਾਨ Sahajveer Singh son of Jagpal Singh, ਇਕਵੰਜਾ ਇੰਚ ਕੇਸ ਨੇ ਇਸ ਬੱਚੇ ਦੇ। Sahajveer Singh son of Jagpal Singh. Sat Sri ਅਕਾਲ। ਔਰ ਛੇਵਾਂ ਸਥਾਨ ਇੰਦਰਪ੍ਰੀਤ ਸਿੰਘ son of Sarabjit Singh, ਸਾਢੇ ਪੰਜਾਹ ਇੰਚ ਇਸ ਬੱਚੇ ਦੇ ਕੇਸਾਂ ਦਾ। ਇੰਦਰਪ੍ਰੀਤ ਸਿੰਘ son of Sarabjit Singh, ਸਾਢੇ ਪੰਜਾਹ ਇੰਚ। ਸੋ ਸਾਰੇ ਇਸ ਬੱਚਿਆਂ ਦੇ ਮਾਪਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਅੱਗੇ ਤੋਂ ਵੀ ਜਿਨ੍ਹਾਂ ਬੱਚਿਆਂ ਨੇ ਇਸ ਮੁਕਾਬਲਿਆਂ ਦੇ ਵਿੱਚ ਭਾਗ ਲਏ ਨੇ, ਉਹ ਇੱਥੇ ਇਸੇ ਤਰ੍ਹਾਂ ਪੂਰੇ ਟਿਕਿਆ ਨਾਲ ਬੈਠੇ ਰਹੋ, ਹਿੱਲਣਾ ਨਹੀਂ ਕਿਸੇ ਨੇ ਵੀ। ਤੁਹਾਡੇ ਮੈਡਲ ਪਾਏ ਜਾਣਗੇ ਇਕੱਲੇ ਇਕੱਲੇ ਦੇ ਇੱਥੇ ਬੈਠਿਆਂ ਦੇ, ਕਿਸੇ ਨੇ ਹਿੱਲਣਾ ਨਹੀਂ, ਅੱਗੇ ਅੱਗੇ ਪਿੱਛੇ ਨਹੀਂ ਹੋਣਾ ਕਿਸੇ ਤੋਂ। ਉਹਨਾਂ ਨੇ ਬੈਠਣਾ ਜਿਨ੍ਹਾਂ ਨੇ ਭਾਗ ਲਿਆ ਹੈ। ਜਿਨ੍ਹਾਂ ਨੇ ਭਾਗ ਲਿਆ ਉਹਨਾਂ ਨੇ ਨਹੀਂ ਬੈਠਣਾ। ਹੁਣ ਜੇ ਤੁਸੀਂ ਗਾਂਹ ਨੂੰ ਭਾਗ ਲਵੋਗੇ ਤਾਂ ਫਿਰ ਇੱਥੇ ਬੈਠੋਗੇ।